ਅਮਰੀਕਾ ਵਿੱਚ ਰਹਿੰਦੇ ਚਾਚਾ ਬਘੇਲ ਸਿੰਘ ਦੇ ਨਾਮ ਨਾਲ ਮਸ਼ਹੂਰ ਬਲਜੀਤ ਸਿੰਘ ਦੇ ਪੰਜਾਬ 'ਚ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਬੋਲੇਵਾਲ ਵਾਲੇ ਘਰ ਵਿੱਚ ਐਨਆਰਆਈ ਵੱਲੋਂ ਰੇਡ ਕੀਤੀ ਗਈ। ਚਾਚਾ ਬਘੇਲ ਸਿੰਘ ਦੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਸਬੰਧ ਨੂੰ ਲੈ ਕੇ ਇਹ ਰੇਡ ਕੀਤੀ ਗਈ, ਜਿਸ ਦੌਰਾਨ ਪਰਿਵਾਰ ਤੋਂ ਪੁੱਛਗਿੱਛ ਕੀਤੀ ਗਈ। ਬਲਜੀਤ ਸਿੰਘ ਦੇ ਮਾਤਾ-ਪਿਤਾ ਨੇ ਕਿਹਾ ਕਿ ਤੜਕਸਾਰ ਉਹਨਾਂ ਦੇ ਘਰ NIA ਦੇ ਅਧਿਕਾਰੀ ਆਏ ਅਤੇ ਬੇਟੇ ਬਾਰੇ ਜਾਣਕਾਰੀ ਮੰਗੀ, ਪਰ ਸਾਨੂੰ ਨਹੀਂ ਪਤਾ ਕਿ ਉਹਨਾਂ ਦੇ ਬੇਟੇ ਦੇ ਖਾਲਿਸਤਾਨ ਗਤੀਵਿਧੀਆਂ ਨਾਲ ਸੰਬੰਧ ਹਨ ਜਾਂ ਫਿਰ ਨਹੀਂ।
ਮੈਂ ਤਾਂ ਸੁੱਤੀ ਸੀ, ਮੈਂ ਨਹੀਂ ਉੱਠੀ, ਮੈਂ ਠੀਕ ਨਹੀਂ ਰਹਿੰਦੀ, ਮੈਂ ਲੇਟ ਉੱਠਦੀ ਹਾਂ।
ਅੱਛਾ ਜੀ।
ਇਹ ਉੱਠੇ ਸੀ, ਇਹਨਾਂ ਨੇ ਮੈਨੂੰ ਆਵਾਜ਼ ਦਿੱਤੀ ਹੈ, ਮੈਨੂੰ ਟਾਈਮ ਦਾ ਨਹੀਂ ਪਤਾ ਵੀ ਉੱਠ ਬਾਹਰ ਬੱਚੇ ਆਏ ਆ। ਤੇ ਮੈਂ ਉੱਠ ਕੇ ਜਦੋਂ ਵੇਖਿਆ ਵਾ ਤੇ ਵਿਹੜਾ ਭਰਿਆ ਸਾਰਾ। ਮੈਂ ਤੇ ਅੰਦਰੋਂ ਉੱਠ ਕੇ ਤੇ ਇੱਥੇ ਆਣ ਕੇ ਬਹਿ ਗਈ, ਮੇਰਾ ਸਰੀਰ ਨਹੀਂ ਕੰਮ ਕਰਦਾ, ਡਿੱਗਦਾ ਡਿੱਗਦਾ ਜਿਹਾ, ਮੈਂ ਇੱਥੇ ਹੀ ਬਹਿ ਗਈ ਹਾਂ। ਫਿਰ ਇਹਨਾਂ ਆਵਾਜ਼ ਦਿੱਤੀ ਵੀ ਉੱਠ ਤੂੰ ਹਿੰਮਤ ਕਰ, ਚਾਹ ਬਣਾ ਕਰ। ਮੈਨੂੰ ਇਹ ਵੀ ਨਹੀਂ ਪਤਾ ਵੀ ਕੀ ਚੱਕਰ ਆ ਕੀ ਨਹੀਂ, ਸੁੱਤਿਆਂ ਨੂੰ ਕੀ ਸਾਡੇ ਕੋਲੋਂ ਵੱਡਿਆਂ ਕੋਲੋਂ ਇਹਨਾਂ ਲੈਣਾ ਤੇ ਕੀ ਇਹਨਾਂ ਦੇਣਾ, ਕੋਈ ਸਮਝ ਨਹੀਂ ਆਉਂਦੀ ਸਾਨੂੰ, ਪਰੇਸ਼ਾਨੀ ਆ ਵਾਧੂ ਦਾ। ਉਹ ਬਾਹਰ ਬੈਠਾ ਵਾ, ਕੋਈ ਫੋਨਾਂ 'ਤੇ ਉੱਧਰ ਉੱਧਰ ਹੀ ਕੋਈ ਪ੍ਰਚਾਰ ਕਰਦਾ, ਕੋਈ ਕੁਛ ਕਰਦਾ, ਸਾਨੂੰ ਉਹਦੇ ਨਾਲ ਕੋਈ ਪਤਾ ਨਹੀਂ।
ਪਰਿਵਾਰ ਚ ਕੌਣ ਕੌਣ?
ਉਹ ਸਾਡੀ ਸਲਾਹ ਨਾਲ ਥੋੜ੍ਹੀ ਕਰਦਾ ਵੀ ਸਾਡੀ ਸਲਾਹ ਲੈ ਕੇ ਕੋਈ ਕੰਮ ਕਰਦਾ, ਉਹ ਉਹਦੀ ਮੌਜ ਵਾ ਤੇ ਸਾਨੂੰ ਤੇ ਕੋਈ ਨਹੀਂ ਇਹ ਚੀਜ਼ ਦਾ।
ਹੂੰ ਹੂੰ। ਪਰਿਵਾਰ ਚ ਕੌਣ ਕੌਣ ਬੀਜੀ ਹੋਰ?
ਪਰਿਵਾਰ 'ਚ ਅਸੀਂ ਇਸ ਵੇਲੇ ਤੇ ਦੋਵੇਂ ਜੀਅ ਘਰ 'ਚ।
ਤੁਹਾਡਾ ਜਿਹੜਾ ਬੇਟਾ ਬਲਜੀਤ ਸਿੰਘ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਨਾਲ ਸੰਬੰਧ ਵਾ ਜਾਂ ਖਾਲਿਸਤਾਨੀ ਗਤੀਵਿਧੀਆਂ 'ਚ ਹਿੱਸਾ ਲੈਂਦੇ, ਉਹਦਾ ਕਰਕੇ ਰੇਡ ਹੋਈ?
ਉਹ ਤੇ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਬੱਚਾ ਉਹਨਾਂ ਨਾਲ ਜੁੜਿਆ ਵਾ ਤੇ ਪ੍ਰਚਾਰ ਕਰਦਾ ਵਾ ਤੇ Facbook 'ਤੇ ਜਾਂ ਉਹਨਾਂ ਨਾਲ।
ਹੂੰ। ਤੁਹਾਨੂੰ ਕੀ ਪੁੱਛਿਆ ਉਹਨਾਂ ਨੇ?
ਸਾਨੂੰ ਤੇ ਇਹੋ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਸੀਂ ਉਹਨੂੰ ਰੋਕ ਸਕਦੇ ਹੋ ਤੇ ਰੋਕੋ, ਤੇ ਉਹਨੇ
ਕੁਝ ਲੈ ਕੇ ਗਏ ਤੁਹਾਡੇ ਕੋਲ?
ਸਾਡੇ ਕੋਲੋਂ ਕੁਛ ਨਹੀਂ ਲਿਆ। ਸਾਡੇ ਕੋਲੋਂ ਸਾਡਾ ਜਿਹੜੇ ਕਾਪੀਆਂ ਕੂਪੀਆਂ ਪੈਨਸ਼ਨ ਵਾਲੀਆਂ ਜਾਂ ਇਹਨਾਂ ਦੇ ਕੋਈ ਰਿਕਾਰਡ, ਪੈਨਸ਼ਨਾਂ ਵਾਲੀਆਂ ਕਾਪੀਆਂ ਦੀਆਂ ਫੋਟੋ ਲਾ ਕੇ ਖੜੀਆਂ, ਸਾਡੇ ਪਾਸਪੋਰਟ ਪੁਰਾਣੇ ਪੁਰਾਣੇ ਨਵੇਂ ਨਵੇਂ ਉਹ ਫੋਟੋ ਲਾ ਕੇ ਲੈ ਕੇ ਗਏ ਆ। ਬਾਕੀ ਹੋਰ ਸਾਨੂੰ ਚਲੋ ਉਹਨਾਂ ਆਖਿਆ ਨਹੀਂ ਕੁਛ ਵੀ, ਬੈਠੇ ਆ ਬਹਿ ਕੇ ਸਾਰੀ ਪੁੱਛ ਗਿੱਛ ਇਹਨਾਂ ਨੂੰ ਜ਼ਿਆਦਾ ਕੀਤੀ। ਮੈਂ ਤੇ ਇਸ ਸਥਿਤੀ 'ਚ ਨਹੀਂ।
ਅੱਜ ਜਿਹੜੀ ਰੇਡ ਹੋਈ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਵੀ ਕਿ ਸਾਡੇ ਘਰ ਰੇਡ ਕਿਉਂ ਹੋਈ, ਪਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਖਾਲਿਸਤਾਨ ਦਾ ਪ੍ਰਚਾਰ ਬਾਹਰ ਕਰਦਾ ਹੈ ਤੇ ਇੱਕ ਜਿਹੜੀ ਹੈਗੀ ਹੈ ਕੋਈ ਜਿਹੜਾ ਅਜਨਾਲੇ ਕੇਸ ਹੋਇਆ, ਅਸੀਂ ਉਹਦੇ 'ਚ ਇਨਵੈਸਟੀਗੇਟ ਮਤਲਬ ਕਿ ਪੁੱਛਣਾ ਕਰਨੀ ਹੈ ਵੀ ਇਹ ਅਜਨਾਲੇ ਵਾਲੇ ਕੇਸ ਦੇ ਥਾਣੇ ਦੇ ਵਿੱਚ ਸ਼ਾਮ- ਸ਼ਾਮਲ ਸੀ ਜਾਂ ਨਹੀਂ। ਪਰ ਇਹ ਤਾਂ ਉਦੋਂ ਬਾਹਰ ਸੀ, ਥਾਣੇ 'ਚ ਉਹ ਕਿੱਥੋਂ ਸ਼ਾਮ- ਸ਼ਾਮਲ ਹੋਣਾ ਸੀ। ਤੇ ਸਾਨੂੰ ਸਿਰਫ ਇਹ ਕਿਹਾ ਵੀ ਉਹ ਖਾਲਿਸਤਾਨ ਪਰਚਾ ਦਰਜ ਕਰ ਰੇਡ ਹੋਈ ਹੈ ਤੁਹਾਡੇ ਘਰ। ਬਾਕੀ ਰੇਡ ਹੋਈ ਹੈ ਨਾ ਕੁਛ ਵੀ ਘਰ ਚੋਂ ਕੋਈ ਚੀਜ਼ ਚੀਜ਼ ਬਰਾਮਦ ਨਹੀਂ ਹੋਈ।
ਹਰ ਚੀਜ਼ ਕੋਈ ਉਹਨਾਂ ਦਾ ਵੇਖ ਲਿਆ ਸਭ ਕੁਝ ਕਰਕੇ।
ਕਿੰਨਾ ਚਿਰ ਚੱਲੀ ਰੇਡ?
ਕੋਈ ਚੀਜ਼, ਹਾਂਜੀ, ਸਵੇਰੇ ਛੇ ਵਜੇ ਤੋਂ ਲੈ ਕੇ ਦਿਨ ਗਿਆਰਾਂ ਗਿਆਰਾਂ ਵਜੇ ਤੱਕ।
ਕਿੰਨਾ ਚਿਰ ਚੱਲੀ?
ਪਰਮਜੀਤ ਸਿੰਘ, ਮੌਜੂਦਾ ਸਰਪੰਚ ਪਿੰਡ ਬੋਲੇਵਾਲ ਜੀ।
ਅੱਛਾ ਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਜੀ ਇੱਥੇ?
ਇਹ ਸਰਦਾਰ ਕਿਰਪਾਲ ਸਿੰਘ, ਸਾਬਕਾ ਫੌਜੀ ਤੇ ਸਾਬਕਾ ਰੋਡਵੇਜ ਡਰਾਈਵਰ, ਉਹਨਾਂ ਦਾ ਘਰ ਹੈ ਤੇ ਉਹਨਾਂ ਦੇ ਘਰ NIA ਦੀ ਰੇਡ ਆਈ ਹੈ। ਸਾਨੂੰ ਜਦੋਂ ਪਤਾ ਲੱਗਾ ਸੱਤ ਕੁ ਵਜੇ ਤਕਰੀਬਨ, ਮੈਨੂੰ ਪਿੰਡੋਂ ਫੋਨ ਗਿਆ ਵੀ ਇੱਦਾਂ ਉਹਨਾਂ ਦੇ ਘਰ ਮੁਲਾਜ਼ਮ ਆਏ ਆ, ਤੇ ਮੈਂ ਵੀ ਪਿੰਡ ਪਹੁੰਚਿਆ ਤੇ ਆ ਕੇ ਸਾਡੇ ਹੁੰਦਿਆਂ ਉਹਨਾਂ ਤਲਾਸ਼ੀ ਵਗੈਰਾ ਕੀਤੀ ਉਹਨਾਂ ਦੀ, ਕੋਈ ਪਾਇਆ ਨਹੀਂ ਗਿਆ, ਕੋਈ ਚੀਜ਼ ਨਹੀਂ ਨਿਕਲੀ, ਕੋਈ ਗੱਲ ਨਹੀਂ ਹੈਗੀ। ਤੇ ਚਲੋ ਇਹ ਆ ਵੀ ਬਜ਼ੁਰਗ ਜਿਹੜੇ ਆ ਪੈਂਹਠ ਸੱਤਰ ਸਾਲ ਦੇ ਆ, ਸੱਤਰ ਪਝੱਤਰ ਸਾਲ ਉਮਰ ਉਹਨਾਂ ਦੀ, ਤੇ ਹਾਰਟ ਦੇ ਮਰੀਜ਼ ਹੈ, ਤੇ ਮਤਲਬ ਉਹਨਾਂ ਨੂੰ ਪਰੇਸ਼ਾਨ ਕਰਦੇ ਮੁਲਾਜ਼ਮ। ਬੇਟਾ ਉਹਨਾਂ ਦਾ ਅਮਰੀਕਾ ਵਾ, ਉਹ ਦੀਪ ਸਿੱਧੂ ਟੀਮ ਜਿਹੜੀ ਆ, ਅੰਮ੍ਰਿਤਪਾਲ ਟੀਮ, ਉਹਨਾਂ ਦੇ ਨਾਲ ਉਹਦਾ ਕਨੈਕਟ ਆ। ਉਹ ਉੱਥੇ ਉਹਨਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਾ। ਇਹਨਾਂ ਦਾ ਕੋਈ ਪਰਿਵਾਰ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਨਹੀਂ, ਕਿਰਪਾਲ ਸਿੰਘ ਕਿੱਥੇ ਨੇ?
ਕਿਰਪਾਲ ਸਿੰਘ ਇੱਥੇ ਘਰ ਆ, ਮੌਜੂਦਾ ਜੀ, ਮੌਜੂਦ ਹੈ, ਘਰੇ ਹੀ ਆ ਜੀ।
ਘਰੇ ਹੀ।
ਉਹਨਾਂ ਦੀ ਮਾਤਾ ਤੇ ਉਹਨਾਂ ਦੇ ਘਰ ਨੋ ਦੋ ਹੀ ਜਣੇ ਗੇ, ਮਤਲਬ ਕਿਰਪਾਲ ਸਿੰਘ ਤੇ ਕਿਰਪਾਲ ਬਲਜੀਤ ਦਾ ਡੈਡੀ ਤੇ ਬਲਜੀਤ ਦੀ ਮੰਮੀ, ਦੋਵੇਂ ਜਣੇ ਘਰ।
ਤਿੰਨ ਜਣੇ ਦੇ ਘਰ? ਅੱਛਾ, ਜਿਹੜਾ ਬਲਜੀਤ ਸਿੰਘ ਸੀ ਉਹਦੀ ਗਤੀਵਿਧੀਆਂ ਸੀ?
ਉਹਦੀ ਗਤੀਵਿਧੀਆਂ, ਉਹ ਇਸ ਵੇਲੇ ਅਮਰੀਕਾ ਵਾ ਜੀ।
ਉਹ ਆਪ ਕਦੋਂ ਦੇ ਗਏ ਨੇ ਅਮਰੀਕਾ?
ਆਪ ਅਮਰੀਕਾ ਜੀ। ਉਹ ਗਿਆ ਜੀ ਤਕਰੀਬਨ ਪਰਿਵਾਰ ਦੇ ਕਹਿਣ ਮੁਤਾਬਕ ਸਤਾਰਾਂ 'ਚ ਗਿਆ ਜੀ, ਦੋ ਹਜ਼ਾਰ ਸਤਾਰਾਂ। ਹਾਂਜੀ।
ਉਸ ਤੋਂ ਪਹਿਲਾਂ ਅਹ, ਭਾਈ ਅਹ, ਜਿਹੜੇ ਹੈਗੇ ਨੇ ਅੰਮ੍ਰਿਤਪਾਲ, ਉਹਨਾਂ ਨਾਲ ਸੰਬੰਧ ਸੀ ਉਹਦਾ?
ਨਹੀਂ, ਪਹਿਲਾਂ ਕੋਈ ਸੰਬੰਧ ਨਹੀਂ। ਪਹਿਲਾਂ ਤਾਂ ਇੱਥੇ ਆਮ ਵਾਂਗ ਕੰਮਕਾਰ ਕਰਦਾ ਸੀ, ਇੱਥੇ ਵਰਕਸ਼ਾਪ ਵੀ ਰਹੀ ਆ, ਬਸ ਗੱਡੀਆਂ ਗੁੱਡੀਆਂ ਦਾ ਕੰਮ ਕਰਦਾ ਸੀ। ਪਹਿਲਾਂ ਕੋਈ ਸੰਬੰਧ ਨਹੀਂ ਹੋਣੀ ਆ। ਸਾਲ ਦੋ ਸਾਲ ਤੋਂ ਜਦੋਂ ਅੰਮ੍ਰਿਤਪਾਲ ਹੋਂਦ 'ਚ ਆਇਆ, ਉਦੋਂ ਹੀ ਉਹਦੇ ਸੰਬੰਧ ਅਸੀਂ ਸੁਣੇ ਆ।
ਅਮਰੀਕਾ ਤੋਂ ਬਣੇ ਸੰਬੰਧ?
ਅਮਰੀਕਾ ਤੋਂ ਹੀ ਬਣੇ, ਉੱਧਰੋਂ ਬਾਹਰੋਂ ਹੀ ਬਣੇ ਸੰਬੰਧ ਉਹਦੇ।
ਤੇ ਬਲਜੀਤ ਸਿੰਘ ਦੇ ਪਰਿਵਾਰ ਚ ਕੌਣ ਕੌਣ ਹੈ?
ਬਲਜੀਤ ਸਿੰਘ ਦੇ ਪਰਿਵਾਰ 'ਚ ਉਹਦੀ ਘਰ ਦੀ ਆ, ਉਹਦਾ ਬੇਟਾ ਤੇ ਬੇ- ਬੇਟੀ, ਪਤਾ ਨਹੀਂ ਬ- ਬੇਟੀ ਵੀ ਇੱਕ, ਬੇਟੀ, ਦੋ ਦੋ ਬੱਚੇ।
ਉਹ ਵੀ ਉਹ ਵੀ ਅਮਰੀਕਾ ਨੇ?
ਨਹੀਂ, ਉਹ ਅਮਰੀਕਾ ਨਹੀਂ, ਉਹ ਆਪਣੇ ਅਹ, ਪੇਕੇ ਘਰ ਰਹਿੰਦੀ ਹੈ।
ਠੀਕ ਹੈ।
ਇੱਥੇ ਵੀ ਰਹਿੰਦੀ ਹੈ, ਕਈ ਵਾਰ ਆਉਂਦੇ ਪੇਕੇ ਪੇਕੇ।
ਕਿੰਨਾ ਚਿਰ ਰੇਡ ਚੱਲੀ ਹੈ?
ਰੇਡ ਤਕਰੀਬਨ ਪੰਜ ਘੰਟੇ ਚੱਲੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.